ਮੈਂ ਹੁਣ ਮੇਰੇ ਕੋਲੇ ਕੁੜੀਆਂ ਮਿਲੀਆਂ ਮੈਨੂੰ ਇੱਥੇ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ ਪਾਸ ਕਰ ਗਈਆਂ ਜਦੋਂ ਉਹ ਜਿਹੜੀ ਜਿਹੜੀ ਪ੍ਰੈਕਟਿਸ ਹੁੰਦੀ ਹੈ ਜਿਹਨੂੰ ਕੀ ਕਹਿੰਦੇ ਆਪਾਂ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਹੈ ਤਾਂ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ ਸਿੱਧਾ ਹੀ ਕਰਤਾ ਵੀ 60 ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬਰਗੇਡ ਵਾਲਾ ਜਿਹੜਾ ਵੀ ਜੇ ਕੋਈ ਅੱਗ ਲੱਗੀ 60 ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ ਉਹ 60 ਕਿਲੋ ਭਾਰ ਚੱਕ ਕੇ ਪੌੜੀਆਂ ਉੱਤਰ ਕੇ ਦਿਖਾਊਗਾ ਰੂਲ ਚ ਪਾਤਾ ਮੁੰਡਿਆਂ ਨੇ ਚੱਕ ਲਿਆ ਤੇ ਕੁੜੀਆਂ ਆ ਮੈਨੂੰ ਮਿਲੀਆਂ ਹੋਣੀਆਂ ਇੱਥੇ ਕਿੱਥੇ ਹੋਣਗੀਆਂ ਹੈ ਹੌ ਖੜੀਆਂ ਨੇ ਹਾਂ ਤੇ ਉਹ ਕਹਿੰਦੀ ਹੈ ਜੀ ਅਸੀਂ ਫਿਰ ਅਸੀਂ ਕਿਵੇਂ 60 ਕਿਲੋ ਚੱਕ ਸਕਦੀਆਂ ਬਿਲਕੁਲ ਸਹੀ ਗੱਲ ਹੈ ਰੂਲ ਬਣਾ ਤਾਂ ਕਹਿੰਦੇ ਜੀ 60 ਕਿਲੋ ਹੀ ਚੱਕਣਾ ਹੈ ਅੱਛਾ ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਉਹ 60 ਕਿਲੋ ਦੀ ਹੋਊਗਾ ਬਸ ਕੋਈ 40 ਦਾ ਵੀ ਹੋ ਸਕਦਾ ਹੈ ਕੋਈ ਬੱਚਾ ਵੀ ਹੋ ਸਕਦਾ ਉੱਥੇ ਨਾ 60 ਕਿਲੋ ਰੂਲ ਬਣਾ ਤੇ ਯਾਰ ਉਦੋਂ ਤਹਾਂ ਰੂਲਾਂ ਨੂੰ ਦੇਖਣ ਵਾਲੇ ਹੈ ਜੇ ਆਪਣੇ ਆਗੇ ਉਹ ਸਨਾਵਰ ਚ ਪੜ ਕੇ ਕੋਈ ਦੂਨ ਚੋਂ ਪੜ ਕੇ ਪੰਜਾਬੀ ਆਉਂਦੀ ਨਹੀਂ ਆਪਦੇ ਬਾਪੂ ਨੇ ਕਹੀ ਜਾਂਦੇ ਰਹੇ ਮੇਰੇ ਪਿਤਾ ਸਮਾਨ ਹੈ ਉਹ ਰੂਲਾਂ ਨੂੰ ਫੋਲੋ ਕਰਾਂ ਠੀਕ ਹੈ ਜੀ 60 ਕਿਲੋ ਹੁਣ ਅੱਜ ਹੀ ਮੈਂ ਜਾਊਂਗਾ ਇਹੋ ਜਿਹੀ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ ਚ ਕਲਿੱਕ ਕਰ ਜਾਂਦੀਆਂ ਨੇ ਵੀ ਐ ਕਿਉਂ ਹੋ ਗਿਆ ਵੀ ਕੀ ਨੇ ਬਣਾਏ ਰੂਲੇ ਹੈ ਕਿਉਂ ਨਹੀਂ ਚੇਂਜ ਹੋ ਸਕਦੇ ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਦਿਓ ਕੁੜੀਆਂ ਕ੍ਰਿਕਟ ਖੇਡਦੀਆਂ ਕੁੜੀਆਂ ਦੇ ਛੱਕੇ ਵੀ ਹੈਗੇ ਨੇ ਪਰ ਗਰਾਊਂਡ ਥੋੜਾ ਛੋਟਾ ਹੁੰਦਾ ਪਰਮਾਤਮਾ ਚਲੋ ਜੈਂਡਰ ਕੁਲੇਸ਼ਨ ਤਾਂ ਹੈਗੀ ਐ ਮੁੰਡੇ ਕੁੜੀਆਂ ਨੌਕਰੀ ਚ ਨਹੀਂ ਕੋਈ ਉਹ ਕਰਨਾ ਚਾਹੀਦਾ ਨੰਬਰਾਂ ਚ ਨਹੀਂ ਕੋਈ ਉਹ ਕਰਨਾ ਚਾਹੀਦਾ ਹਮੇਸ਼ਾ ਫਸਟੀ ਆਉਂਦੀਆਂ ਨੇ ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰ ਦੋਗੇ ਤੁਸੀਂ ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ ਅੱਜ ਹੀ ਫਾਇਲ ਮੰਗਾਉਂਗਾ ਔਰ ਭੈਣੇ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਤੇ ਹੁਣ ਮੇਰੇ ਕੋਲੇ ਕੁੜੀਆਂ ਮਿਲੀਆਂ ਮੈਨੂੰ ਇਥੇ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ ਪਾਸ ਕਰ ਗਿਆ ਜਦੋਂ ਉਹ ਜਿਹੜੀ ਜਿਹੜੀ ਪ੍ਰੈਕਟਿਸ ਹੁੰਦੀ ਹੈ ਜਿਹਨੂੰ ਕੀ ਕਹਿੰਦੇ ਆਪਾਂ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਹੈ ਤਾਂ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ ਸਿੱਧਾ ਹੀ ਕਰਤਾ ਵੀ 60 ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬ੍ਰਿਗੇਡ ਵਾਲਾ ਜਿਹੜਾ ਵੀ ਜੇ ਕੋਈ ਅੱਗ ਲੱਗੀ 60 ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ 60 ਕਿਲੋ ਭਾਰ ਚੱਕ ਕੇ ਪੌੜੀਆਂ ਉੱਤਰ ਕੇ ਦਿਖਾਊਗਾ ਰੂਲ ਚ ਪਾਤਾ ਮੁੰਡਿਆਂ ਨੇ ਚੱਕ ਲਿਆ ਤੇ ਕੁੜੀਆਂ ਆ ਮੈਨੂੰ ਮਿਲੀਆਂ ਹੋਣੀਆਂ ਇੱਥੇ ਕਿੱਥੇ ਹੋਣਗੀਆਂ ਹੈ ਹੌ ਖੜੀਆਂ ਨੇ ਹਾਂ ਤੇ ਉਹ ਕਹਿੰਦੀਆਂ ਜੀ ਅਸੀਂ ਫਿਰ ਅਸੀਂ ਕਿਵੇਂ 60 ਕਿਲੋ ਚੱਕ ਸਕਦੀਆਂ ਬਿਲਕੁਲ ਸਹੀ ਗੱਲ ਹੈ ਰੂਲ ਬਣਾਤਾ ਕਹਿੰਦੇ ਜੀ 60 ਕਿਲੋ ਹੀ ਚੱਕਣਾ ਹੈ ਅੱਛਾ ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਉਹ 60 ਕਿਲੋ ਦੀ ਹੋਊਗਾ ਬਸ ਕੋਈ 40 ਦਾ ਵੀ ਹੋ ਸਕਦਾ ਹੈ ਕੋਈ ਬੱਚਾ ਵੀ ਹੋ ਸਕਦਾ ਉੱਥੇ ਨਾ 60 ਕਿਲੋ ਰੂਲ ਬਣਾਤੇ ਉਧਰੋਂ ਤਾਂ ਹਰੂਲਾਂ ਨੂੰ ਦੇਖਣ ਵਾਲੇ ਆਹ ਜੇ ਆਪਣੇ ਆਗੇ ਉਹ ਸਨਾਵਰ 'ਚ ਪੜ ਕੇ ਆ ਕੋਈ ਦੂਨ 'ਚੋਂ ਪੜ ਕੇ ਪੰਜਾਬੀ ਆਉਂਦੀ ਨਹੀਂ ਆਪਦੇ ਬਾਪੂ ਨੂੰ ਕਹੀ ਜਾਂਦੇ ਰਹੇ ਮੇਰੇ ਪਿਤਾ ਸਮਾਨ ਹੈ ਔਰ ਰੂਲਾਂ ਨੂੰ ਫੋਲੋ ਕਰਾਂ ਠੀਕ ਹੈ 60 ਕਿਲੋ ਹੁਣ ਅੱਜ ਹੀ ਮੈਂ ਜਾਊਂਗਾ ਇਹੋ ਜਿਹੀਆਂ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ 'ਚ ਕਲਿੱਕ ਕਰ ਜਾਂਦੀਆਂ ਨੇ ਵੀ ਐਂ ਕਿਉਂ ਹੋ ਗਿਆ ਵੀ ਕੀ ਨੇ ਬਣਾਏ ਰੂਲੇ ਇਹ ਕਿਉਂ ਨਹੀਂ ਚੇਂਜ ਹੋ ਸਕਦੇ ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਦਿਓ ਕੁੜੀਆਂ ਕ੍ਰਿਕਟ ਖੇਡਦੀਆਂ ਕੁੜੀਆਂ ਦੇ ਛੱਕੇ ਵੀ ਹੈਗੇ ਨੇ ਪਰ ਗਰਾਊਂਡ ਥੋੜਾ ਛੋਟਾ ਹੁੰਦਾ ਪਰਮਾਤਮਾ ਚਲੋ ਜੈਂਡਰ ਇਕੁਇਲਿਸ਼ਨ ਤਾਂ ਹੈਗੀ ਹੈ ਮੁੰਡੇ ਕੁੜੀਆਂ ਨੌਕਰੀ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ ਨੰਬਰਾਂ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ ਹਮੇਸ਼ਾ ਫਸਟ ਹੀ ਆਉਂਦੀਆਂ ਨੇ ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰਦਾਉਗਾ ਤੁਸੀਂ ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ ਅੱਜ ਹੀ ਫਾਇਲ ਮੰਗਾਉਂਗਾ ਔਰ ਭਾਵੇਂ ਹਫਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ